ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਵੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਦੋ ਪਸ਼ੂ ਤੁਹਾਡੇ ਲਈ, ਇੱਕ ਗਾਂ ਹੈਗੀ, ਇੱਕ jhoti ਹੈਗੀ ਆ। ਏਰੀਆ ਦੋਸਤੋ ਪਿੰਡ ਲਹਿਰਾ ਹੈਗਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਹੈਗਾ। ਓਨਰ ਇਸ ਦੇ ਬਾਈ ਗੁਰਵਿੰਦਰ ਸਿੰਘ ਜੀ ਹਨ। ਨੰਬਰ ਉੱਪਰ ਦੋਸਤੋ ਦਿੱਤੇ ਹਨ, 9855827721 ਤੇ ਤੁਸੀਂ contect ਕਰਕੇ ਇਹ ਵੈੜ ਖਰੀਦ ਸਕਦੇ ਹੋ। ਕਿਸਾਨ ਵੀਰੋ, ਇਹ ਦੂਜਾ ਸੂਆ ਵੈੜ ਸੂਈ ਹੈਗੀ ਆ। ਤਕਰੀਬਨ 12 ਤੋਂ 14 ਦਿਨ ਹੋ ਗਏ ਆ ਸੂਈ ਨੂੰ, ਮਗਰ ਬੱਚਾ ਨਹੀਂ ਹੈਗਾ ਗਾ, ਮਰ ਗਿਆ ਸੀਗਾ ਬੱਚਾ ਜੀ। ਬਾਕੀ ਵੈੜ ਦੇ ਥੱਲੇ ਇਸ ਟਾਈਮ ਜਿਹੜਾ ਦੁੱਧ ਆ 16 ਲੀਟਰ ਤਿਆਰ ਹੈਗਾ। ਜਿਹੜੇ ਮੇਰੇ ਵੀਰ ਆਉਣ, ਚਾਹਵਾਨ ਹੋਣ ਇਹ ਵੈੜ ਖਰੀਦਣ ਦੇ, ਤੁਸੀਂ ਦੋ ਡੰਗ ਦੀ, ਤਿੰਨ ਡੰਗ ਦੀ ਚੁਆਈ ਬੜੀ ਤਸੱਲੀ ਨਾਲ ਕਰ ਸਕਦੇ ਹੋ। ਥਣਾਂ ਦੀ ਕੁਆਲਿਟੀ ਤੁਸੀਂ ਖੁਦ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਬੜਾ ਸੋਹਣਾ ਥਣ ਲੱਗਾ ਹੈ ਦੋਸਤੋ, ਮੁੱਠੀ ਭਰ ਥਣ ਹੈਗਾ, ਚੰਗੀ ਚੁਆਈ ਆ, ਇੱਕ ਨੰਬਰ ਚੁਆਈ ਪਾਸ ਹੈਗੀ ਆ। 16 ਲੀਟਰ ਦੀ ਮਿਲਕ ਦੀ ਕਪੈਸਿਟੀ ਹੈਗੀ ਆ। ਦੂਜਾ ਸੂਆ ਵੀਰਿਓ ਸੂਈ ਹੈਗੀ ਆ ਇਹ ਵੈੜ। ਬਾਕੀ ਬਹੁਤ ਸ਼ਾਂਤ ਸੁਭਾਅ ਦੀ ਹੈਗੀ ਆ, ਬਹੁਤ ਵਧੀਆ ਮਿਲਦੀ ਹੈਗੀ ਆ, ਪਹਾੜੇ ਵੰਡੇ ਤੇ ਵੀ ਮਿਲਦੀ ਹੈਗੀ ਆ ਦੋਸਤੋ। ਥਾਪੀ ਮਾਰ ਕੇ ਬਹਿ ਜਾਓਗੇ ਫਿਰ ਵੀ ਬੜੇ ਆਰਾਮ ਸ਼ਾਂਤੀ ਨਾਲ ਦੋਸਤੋ ਇਹ ਮਿਲਦੀ ਆ। ਬਾਕੀ ਮੁੱਲ ਵੀਰਿਓ 42,000 ਰੁਪਈਆ ਬਾਈ ਗੁਰਵਿੰਦਰ ਜੀ ਇਸ ਦੀ ਡਿਮਾਂਡ ਕਰਦੇ ਹਨ। ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। 42,000 ਰੁਪਈਆ ਦੋਸਤੋ ਇਸ ਵੈੜ ਦੀ ਕੀਮਤ ਹੈਗੀ ਆ। ਸੋ ਕਿਸਾਨ ਵੀਰੋ, ਅੱਗੇ ਆਪਾਂ ਗੱਲ ਕਰੀਏ ਤਾਂ ਇਹ jhoti ਦੂਜਾ ਸੂਆ ਸੂਣ ਜਾ ਰਹੀ ਹੈ ਜੀ। 10 ਤੋਂ 15 ਦਿਨ ਹਜੇ ਆਰਾਮ ਨਾਲ ਇਸਨੇ ਲੈ ਜਾਣੇ ਹਨ। ਹਜੇ ਥਣਾਂ ਦੇ ਵਿੱਚ ਧਾਰਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ, ਹਵਾਨਾ ਹਜੇ ਇਸ ਨੇ ਬਿਲਕੁਲ ਤਿਆਰ ਕਰਨਾ ਹੈਗਾ। ਕੱਚੀ 10 ਤੋਂ 15 ਦਿਨ ਦੀ ਹੈਗੀ ਆ। ਜਿਹੜੇ ਮੇਰੇ ਵੀਰ ਸ਼ੌਕੀਨ ਹੋਣ ਇਹ jhoti ਖਰੀਦਣ ਦੇ, ਉਹ ਇਹ jhoti ਖਰੀਦ ਸਕਦੇ ਹੋ। ਬਾਕੀ ਤੁਸੀਂ ਮੂੰਹ ਮੱਥਾ, ਸਿੰਗ, ਬਣਤਰ ਖੁਦ ਵੇਖ ਸਕਦੇ ਹੋ, ਬਾਡੀ ਸਟਰਕਚਰ ਵੇਖ ਸਕਦੇ ਹੋ ਜੀ, ਹਾਈਟ ਕੱਦ ਵੇਖ ਸਕਦੇ ਹੋ। ਬਾਹਲਾ ਛੋਟਾ ਵੀ ਬਾਹਲਾ ਵੱਡਾ ਵੀ ਨਹੀਂ ਹੈਗਾ, ਦਰਮਿਆਨੇ ਕੱਦ ਦੇ ਵਿੱਚ ਇਹ jhoti ਹੈਗੀ ਆ। ਬਾਕੀ ਵੀਰਿਓ ਦੂਜਾ ਸੂਆ ਸੂਣ ਜਾ ਰਹੀ ਏ। ਪਹਿਲੇ ਸੂਏ ਦਾ ਜਿਹੜਾ ਮਿਲਕ ਸੀਗਾ 10 ਤੋਂ 12 ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਦੀ ਪਹਿਲੇ ਸੂਏ ਰਹੀ ਹੈਗੀ ਆ। ਦੂਜਾ ਸੂਆ ਇਸ ਵਾਰ ਸੂਣ ਜਾ ਰਹੀ ਆ। ਚਾਹਵਾਨ ਵੀਰ ਉੱਪਰ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਇਹ jhoti ਖਰੀਦ ਸਕਦੇ ਹੋ। ਬਾਕੀ ਵੀਰਿਓ ਥਣਾਂ ਦੀ ਬਿਲਕੁਲ ਸਾਫ਼ ਹੈਗੀ ਆ, ਤੁਸੀਂ ਵੀ ਆਓ ਆਪਣਾ ਚੈੱਕ ਪਾਸ ਥਣਾਂ ਵੱਲੋਂ ਵੀ ਕਰ ਸਕਦੇ ਹੋ। ਬਾਕੀ ਲੇਵਾ ਹਜੇ ਬਣਾਉਣਾ ਹੈਗਾ ਇਸ ਨੇ, ਸਮਾਂ ਹਜੇ ਪਿਆ ਹੈਗਾ। ਮੁੱਲ ਦੀ ਗੱਲ ਕਰੀਏ ਵੀਰਿਓ, ਮੁੱਲ 78,000 ਰੁਪਈਆ ਇਸ ਦੀ ਡਿਮਾਂਡ ਹੈਗੀ ਆ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ ਜਿਹੜੇ ਵੀਰ ਇੱਥੇ ਪਹੁੰਚਦੇ ਹਨ ਖਰੀਦਣ ਵਾਸਤੇ। ਬਾਕੀ ਥਣ ਤੁਸੀਂ ਵੇਖ ਸਕਦੇ ਹੋ, ਇੱਕੋ ਜਿਹੇ ਥਣ, ਬਰਾਬਰ ਦੇ ਥਣ ਹਨ ਦੋਸਤੋ। ਸਾਰੇ ਥਣਾਂ ਦੇ ਵਿੱਚ ਗੈਪ ਵਧੀਆ ਹੈਗਾ। ਬਾਕੀ ਹਜੇ ਲੇਵਾ ਜਿਵੇਂ ਤਿਆਰ ਕਰੇਗੀ ਆਉਣ ਵਾਲੇ ਸਮੇਂ ਦੇ ਵਿੱਚ, ਉਵੇਂ ਹੋਰ ਵੀ ਗੈਪ ਵੇਖਣ ਨੂੰ ਮਿਲ ਜਾਵੇਗਾ। ਬਾਕੀ ਕਿਸਾਨ ਵੀਰੋ, ਆਪਾਂ ਤੁਹਾਨੂੰ ਖੋਲ੍ਹ ਕੇ ਤੋਰ ਕੇ ਜ਼ਰੂਰ ਦਿਖਾ ਦਿੰਦੇ ਹਾਂ।
ਵਧੀਆ jhoti ਹੈਗੀ ਹੈ ਵੀਰਿਓ, ਬਾਕੀ ਤੁਸੀਂ ਵੀਡੀਓ ਦੇ ਵਿੱਚ ਆਪ ਦੇਖ ਸਕਦੇ ਹੋ। ਹਜੇ ਦਿਨ ਤਕਰੀਬਨ ਇਸਨੇ ਲੈ ਜਾਣੇ ਆ ਜੀ, 10 ਤੋਂ 15 ਦਿਨ ਹਜੇ ਆਰਾਮ ਨਾਲ ਇਸਨੇ ਸਮਾਂ ਲੈ ਜਾਣਾ। ਹਜੇ ਬਿਲਕੁਲ ਅਡਰ ਹਜੇ ਇਸਨੇ ਬਣਾ ਕੇ ਬਿਲਕੁਲ ਤਿਆਰ ਕਰਨਾ ਹੈਗਾ ਜੀ। ਬਾਕੀ ਕਿਸਾਨ ਵੀਰੋ, ਜਿਹੜਾ ਐਡਰੈਸ ਪਿੰਡ ਲਹਿਰਾ ਹੈਗਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਇੱਕ ਵਾਰੀ ਫੇਰ ਦੱਸ ਦਿੰਨੇ ਆ, ਕਿਉਂਕਿ ਕਿਸੇ ਵੀਰ ਨੇ ਦੂਰੋਂ ਆਉਣਾ ਹੋਵੇ ਤਾਂ ਬਿਲਕੁਲ ਏਰੀਆ ਨੋਟ ਕਰ ਸਕਦਾ ਹੈ। ਗੁਰਵਿੰਦਰ ਸਿੰਘ ਬਾਈ ਦੇ ਕੋਲ ਇਹ ਜਿਹੜੀ jhoti ਹੈਗੀ ਆ। ਬਾਕੀ ਤੁਸੀਂ ਮੌਕੇ 'ਤੇ ਪਹੁੰਚ ਕੇ ਹੋਰ ਨਿਰਖ ਪਰਖ ਕਰਕੇ ਦੋਸਤੋ ਰੇਟ ਤੈਅ ਕਰ ਸਕਦੇ ਹੋ ਆਪਣੀ ਮਰਜ਼ੀ ਦੇ ਹਿਸਾਬ ਨਾਲ। ਬਾਈ ਨਾਲ ਪੁੱਗੇਗਾ ਦੋਸਤੋ, ਪੜਤੇ ਵਿੱਚ ਹੋਵੇਗਾ, ਤੁਹਾਡੇ ਨਾਲ ਬਾਈ ਰੇਟ ਮੁੱਲ ਕਰ ਲਵੇਗਾ। ਮੁੱਲ 78,000 ਰੁਪਈਆ ਬਾਈ ਦੀ ਡਿਮਾਂਡ ਹੈਗੀ ਆ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।